ਅੱਜ ਕਾਰਤਿਕ ਪੂਰਨਮਾਸ਼ੀ ਹੈ, ਜਿਸ ਦਿਨ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਦੀ ਪਰੰਪਰਾ ਜਿਹੜੀ ਆਪਣੀ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਦੀਵਾਲੀ ਤੋਂ ਬਾਅਦ ਹੀ ਪ੍ਰਭਾਤ ਫੇਰੀ ਮੰਦਿਰ ਵੱਲੋਂ ਕੱਢਣੀ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਮੰਦਿਰ ਵਾਲੇ ਘਰ ਘਰ ਜਾ ਕੇ ਕੀਰਤਨ ਕਰਦੇ ਹਨ ਤੇ ਫੇਰਾ ਪਾਉਂਦੇ ਹਨ। ਕਾਰਤਿਕ ਪੂਰਨਮਾਸ਼ੀ ਵਾਲੇ ਦਿਨ ਵਿਆਹ ਹੁੰਦਾ ਹੈ ਤੇ ਇਸੇ ਦਿਨ ਗੁਰਪੁਰਬ ਵੀ ਮਨਾਈ ਜਾਂਦੀ ਹੈ, ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੁੰਦਾ ਹੈ।
ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ। ਅੱਜ ਮਾਤਾ ਤੁਲਸੀ ਜੀ ਦਾ ਸ਼ਾਲੀਗ੍ਰਾਮ ਜੀ ਨਾਲ ਜਿਹੜਾ ਵਿਆਹ, ਉਹ ਅੱਜ ਦੇ ਦਿਨ ਅੱਜ ਬਹੁਤ ਮਹੱਤਵਪੂਰਨ ਸਾਡੇ ਸ਼ਹਿਰ ਵਾਸੀਆਂ ਲਈ, ਸਨਾਤਨ ਧਰਮ ਲਈ, ਕਿਉਂਕਿ ਅੱਜ ਦੇਵ ਦੀਪਾਵਲੀ ਵੀ ਅੱਜ ਦੇ ਦਿਨ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ। ਸੋ ਦੀਪਾਵਲੀ ਤੋਂ ਬਾਅਦ ਪ੍ਰਭਾਤ ਫੇਰੀਆਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੁੰਦਾ ਹੈ ਸਾਡੇ ਸ਼ਹਿਰ ਦੇ ਵਿੱਚ। ਵੱਖ-ਵੱਖ ਜਿਹੜੇ ਜਗ੍ਹਾ ਤੇ ਜਾਂ ਜੋ ਆਪਣੇ ਘਰ ਦੇ ਵਿੱਚ ਪ੍ਰਭੂ ਦਾ ਆਗਮਨ ਕਰਵਾਉਂਦੇ ਨੇ, ਉਹਨਾਂ ਦੇ ਘਰ ਪ੍ਰਭਾਤ ਫੇਰੀ ਹੈ ਜਿਹੜੀ ਸਵੇਰੇ ਸਾਡੇ ਪ੍ਰਾਚੀਨ ਮੰਦਿਰ ਸਮਰਾਲੇ ਦੇ ਸ਼੍ਰੀ ਦੁਰਗਾ ਮੰਦਰ samrala ਤੋਂ ਇੱਥੋਂ ਨਿਕਲਦੀ ਹੈ ਤੇ ਘਰ ਘਰ ਜਿਹੜੇ ਪ੍ਰਭਾਤ ਫੇਰੀ ਹੈ, ਫੇਰਾ ਪਾਉਂਦੀ ਹੈ। ਸੋ ਬਹੁਤ ਹੀ ਜਿਹੜੇ ਸਾਡੇ ਸ਼ਹਿਰ ਦੇ ਇਲਾਕੇ ਦੇ ਲੋਕ ਨੇ, ਸਾਡੀਆਂ ਮਾਤਾਵਾਂ ਨੇ, ਭੈਣਾਂ, ਸਾਡੇ ਬਜ਼ੁਰਗ ਨੇ, ਉਹ ਬਹੁਤ ਹੀ ਚਾਅ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਹੈ ਜਿਹੜਾ ਇਹ ਪ੍ਰਭਾਤ ਫੇਰੀ ਮਨਾਉਂਦੇ ਨੇ। ਤੇ ਉਸ ਤੋਂ ਬਾਅਦ ਕਾਰਤਿਕ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਹੈ, ਉਸ ਦਿਨ ਮਾਤਾ ਤੁਲਸੀ ਦਾ ਸ਼ਾਲੀਗ੍ਰਾਮ ਜੀ ਨਾਲ ਵਿਆਹ ਬਹੁਤ ਬੜੀ ਹੀ ਧੂਮ-ਧਾਮ ਨਾਲ ਕੀਤਾ ਜਾਂਦਾ ਹੈ।
ਕਾਰਤਿਕ ਮਹੀਨੇ ਹਰ ਸਾਲ ਬਹੁਤ ਸਨਾਤਨ ਸਾਡੀ ਪੱਧਤੀ ਚੱਲੀ ਆ ਰਹੀ ਹੈ। ਕਾਰਤਿਕ ਮਾਸ ਦੀ ਪੂਰਨਮਾਸ਼ੀ ਨੂੰ ਤੁਲਸੀ ਮਾਤਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਹੁੰਦਾ ਹੈ ਅਤੇ ਇਹ ਸਾਡੀ ਰੀਤ ਜੋ ਪੁਰਾਣੇ ਸਮੇਂ ਤੋਂ ਹੀ ਸਾਡੇ ਸਨਾਤਨ ਧਰਮ ਨੂੰ ਉੱਚਾ ਚੁੱਕਣ ਵਾਸਤੇ ਚੱਲੀ ਆ ਰਹੀ ਹੈ। ਸੋ ਸਾਡੇ ਸਮਰਾਲੇ ਦੇ ਵਿੱਚ ਦੁਰਗਾ ਮੰਦਿਰ samrala ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਰਤਿਕ ਮਾਸ ਦੀ ਪੂਰਨਮਾਸ਼ੀ ਨੂੰ ਮਾਤਾ ਤੁਲਸਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਸੰਪੰਨ ਕੀਤਾ ਗਿਆ ਅੱਜ ਦੇ। ਤੇ ਦੂਸਰਾ, ਅੱਜ ਦੇ ਦਿਨ ਕਾਰਤਿਕ ਮਾਸ ਦੀ ਪੂਰਨਮਾਸ਼ੀ ਦਾ ਸਭ ਤੋਂ ਵੱਡਾ ਮਹੱਤਵ ਇਹ ਵੀ ਹੈ ਕਿ ਅੱਜ ਸਿੱਖ ਪੰਥ ਦੇ ਜੋ ਸੰਸਥਾਪਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਹੈ। ਤੇ ਮੇਰੇ ਵੱਲੋਂ ਅਤੇ ਮੇਰੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਾਂ।